ਇੱਥੇ ਰਿਹਾ ਨਾ ਜਗਤ ਵਿੱਚ ਕੋਈ, ਵੱਡੇ ਵੱਡੇ ਤੁਰ ਗਏ ਦੁਨੀਆ ਤੋਂ। ਇੱਥੇ ਰਿਹਾ ਨਾ ਜਗਤ ਵਿੱਚ ਕੋਈ, ਵੱਡੇ ਵੱਡੇ ਤੁਰ ਗਏ ਦੁਨੀਆ ਤੋਂ।
ਇੱਥੇ ਰਿਹਾ ਨਾ ਜਗਤ ਉੱਤੇ ਕੋਈ, ਵੱਡੇ ਵੱਡੇ ਤੁਰ ਗਏ ਦੁਨੀਆ ਤੋਂ। ਇੱਥੇ ਰਿਹਾ ਨਾ ਜਗਤ ਉੱਤੇ ਕੋਈ ਜੀ, ਵੱਡੇ ਵੱਡੇ ਤੁਰ ਗਏ ਦੁਨੀਆ ਤੋਂ।
ਇੱਥੇ ਰਿਹਾ ਨਾ ਜਗਤ ਵਿੱਚ ਕੋਈ, ਵੱਡੇ ਵੱਡੇ ਤੁਰ ਗਏ ਦੁਨੀਆ ਤੋਂ। ਇੱਥੇ ਰਿਹਾ ਨਾ ਜਗਤ ਵਿੱਚ ਕੋਈ, ਵੱਡੇ ਵੱਡੇ ਤੁਰ ਗਏ ਦੁਨੀਆ ਤੋਂ।
ਹਾਂਜੀ ਰਾਮ ਗਇਓ ਰਾਵਣ ਗਇਓ ਜਾਕੋ ਮੋਹ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਇੱਥੇ ਵੱਡੇ ਵੱਡੇ ਰਾਮ ਜੀ ਵਰਗੇ, ਇੱਥੇ ਵੱਡੇ ਵੱਡੇ ਰਾਵਣ ਵਰਗੇ, ਜਿਨ੍ਹਾਂ ਨੇ ਕਹਿੰਦੇ ਕਾਲ ਨੂੰ ਪਾਵੇ ਨਾਲ ਬੰਨਿਆ ਹੋਇਆ ਸੀ। ਤੇ ਪਾਵਾ ਕਿਹੜਾ? ਕਹਿੰਦੇ ਕਾਲ ਕਿਵੇਂ ਬੰਨਣਾ, ਇਹ ਨਹੀਂ ਕਿ ਵੀ ਮੰਜੇ ਤੇ ਪਾਵੇ ਨਾਲ ਬੰਨਿਆ ਹੋਇਆ ਸੀ ਕਾਲ। ਮਤਲਬ ਕਾਲ ਨੂੰ ਨਾਪਣ ਦਾ, ਕਾਲ ਕਹਿੰਦੇ ਆ ਸਮੇਂ ਨੂੰ, ਜਿਹੜਾ ਸਮੇਂ ਨੂੰ ਨਾਪਣ ਦਾ ਉਸ ਵਕਤ ਦਾ ਫਾਰਮੂਲਾ ਸੀ ਨਾ, ਆ ਘੜੀਆਂ, ਪਲ, ਵਿਸਵੇ, ਚਸੇ, ਪਲ, ਇਹ ਰਾਵਣ ਦੀ ਕਾਢ ਹੈ ਸਾਰੀ। ਅੱਜ ਵੀ ਜਿਹੜਾ ਸਾਡਾ ਟਾਈਮ ਦੇਖਣ ਦਾ ਹੈ ਨਾ, ਕਿੰਨੀਆਂ ਘੜੀਆਂ ਹੋ ਗਈਆਂ ਜੀ, ਆ ਪਹਿਰ ਕਿੰਨੇ ਹੋ ਗਏ ਜੀ, ਚਾਰ ਪਹਿਰ ਦਾ ਦਿਨ ਹੋ ਗਿਆ ਜੀ, ਚਾਰ ਪਹਿਰ ਦੀ ਰਾਤ ਹੋ ਗਈ। ਇੱਕ ਇਹ ਵੀ ਸਮਾਂ ਹੈ ਨਾ, ਚਾਰ ਪਹਿਰ ਦਿਨ, ਚਾਰ ਪਹਿਰ ਰਾਤ। ਇਹ ਜਿਹੜੀ ਕਾਢ ਕੱਢੀ ਸੀ ਪਹਿਰਾਂ ਦੀ, ਇਹ ਰਾਵਣ ਨੇ ਕੱਢੀ ਸੀ। ਐਡਾ ਵੱਡਾ ਵਿਦਵਾਨ ਸੀ ਉਹ, ਉਹਨੇ ਬੰਨਿਆ ਸੀ ਸਮੇਂ ਨੂੰ, ਨਾਪਣ ਦਾ ਢੰਗ ਸੀ, ਐਡਾ ਵਿਦਵਾਨ ਸੀ, ਉਹ ਵੀ ਗਿਆ, ਇੱਥੇ ਰਿਹਾ ਕੋਈ ਨਹੀਂ। ਅੱਜ ਵੇਖੇ।